और इस बेल आइकन को दबाएं और पाएं वीडियो सबसे पहले।
Manjit Singh.
1857 ਦਾ ਗਦਰ ਕੁਝ ਬੇਈਮਾਨ ਲੀਡਰਾਂ ਦੇ ਅਗਾੜੀ ਲੱਗਣ ਨਾਲ ਫੇਲ ਹੋ ਗਿਆ ਸੀ।
ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਆਪਾਂ ਵੀਰ
ਇਹ ਲਹਿਰਾਂ ਰੋਜ਼ ਰੋਜ਼ ਨਹੀਂ ਉੱਠਦੀਆਂ ਹੁੰਦੀਆਂ, ਕਿਤੇ ਇੱਕ ਸਦੀ ਬਾਅਦ ਲਹਿਰ ਉੱਠਦੀ ਆ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਜਿਹੜੀ ਤੁਸੀਂ
ਇਹ ਰੋਜ਼ ਰੋਜ਼ ਉੱਠਣ ਵਾਲੀਆਂ ਲਹਿਰਾਂ ਨਹੀਂ, ਨਕਲੀ ਲਹਿਰਾਂ ਰੋਜ਼ ਉੱਠਦੀਆਂ।
ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਵਾ, ਐਂਬੂਲੈਂਸ।
1857 ਦਾ ਗਦਰ ਫੇਲ ਹੋਣ ਤੋਂ ਬਾਅਦ 100 ਸਾਲ ਦੀ ਗੁਲਾਮੀ ਸਾਡੇ ਗਲ ਫੇਰ ਪੈ ਗਈ ਸੀ।
ਅੱਜ ਜੋ ਦੇਸ਼ ਵਿਆਪੀ ਬੰਦ ਦਾ ਸੱਦਾ
200 ਸਾਲ ਹਿੰਦੁਸਤਾਨ ਦੇ ਉੱਤੇ ਅੰਗਰੇਜ਼ ਹਕੂਮਤ ਨੇ ਰਾਜ ਕੀਤਾ, ਸਤਲੁਜ ਦੇ ਦਰਿਆ ਦੇ ਪਰਲੇ ਪਾਸੇ।
ਅੱਡਾ ਟਾਂਗਰਾ ਦੇ ਵਿੱਚ
ਅਗਲੇ ਪਾਸੇ ਸਾਡਾ ਯੋਧਾ ਮਹਾਰਾਜਾ ਰਣਜੀਤ ਸਿੰਘ ਜੀ।
ਦੋਵੇਂ ਟਰੈਕ ਜਾਮ ਕੀਤੇ ਗਏ ਆ।
ਇਸ ਕਿੱਤੇ ਦੇ ਉੱਤੇ 97 ਸਾਲ ਅੰਗਰੇਜ਼ ਨੇ ਰਾਜ ਕੀਤਾ।
ਸਾਥੀ ਜਿਹੜੇ ਇੱਥੇ ਪਿੰਡਾਂ ਦੇ
ਉਹ ਵੀ ਸਾਡਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ।
ਜਿਹੜਾ ਸਾਡਾ ਅੰਦੋਲਨ ਚੱਲ ਰਿਹਾ, ਪਹੁੰਚੇ ਹੋਏ ਆ ਸਾਥੀ।
ਕਿਸੇ ਕਵੀ ਨੇ ਲਿਖਿਆ, ਕੱਲਾ ਸ਼ੇਰ ਚਿਖਾ ਦੇ ਵਿੱਚ ਨਹੀਂ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਸੋ ਜਿਹਦੇ ਵਿੱਚ ਐਂਬੂਲੈਂਸ ਆ, ਕੋਈ ਵਿਆਹ ਸ਼ਾਦੀ ਆ,
100 ਸਾਲ ਬਾਅਦ ਇਹੋ ਜਿਹੀਆਂ ਲਹਿਰਾਂ ਉੱਠਦੀਆਂ ਹੁੰਦੀਆਂ ਜੇ, ਨਕਲੀ ਲਹਿਰਾਂ ਬੜਾ ਚਿਰ ਰੋਜ਼ ਉੱਠਦੀਆਂ ਹੁੰਦੀਆਂ ਨੇ।
ਪੂਰੇ ਪੰਜਾਬ ਵੱਲੋਂ
ਆਹ ਪਿਛਲੇ ਸਾਲਾਂ ਦੇ ਵਿੱਚ 5-4 ਸਾਲ ਹੋ ਗਏ ਆ, ਇੱਕ ਦੇਸ਼ ਭਗਤ ਤੁਹਾਡੇ ਸਾਹਮਣੇ ਉੱਠਿਆ ਸੀ, ਅੰਨਾ ਹਜ਼ਾਰੇ।
ਸਾਥ ਦਿੰਦੇ ਬੜੇ ਔਰ ਸਾਥ ਦੇ ਰਹੇ ਆ।
ਬੜੀ ਦੁਨੀਆ ਦੇ ਨਾਲ ਤੁਰੀ, ਪਰ ਤੁਹਾਡੇ ਜਿੰਨੀ ਨਹੀਂ ਤੁਰੀ।
ਛੱਡ ਕੇ ਸਾਰਾ ਇੰਡੀਆ ਦੇ ਵਿੱਚ
ਤੁਸੀਂ 40-40 ਕਿਲੋਮੀਟਰ ਕਾਫਲੇ ਲੰਮੇ ਲੱਗ ਗਏ ਆ, ਪੰਜਾਂ ਸੱਤਾਂ ਬਾਰਡਰਾਂ ਦੇ, ਟਰਾਲੀਆਂ ਟਰੈਕਟਰਾਂ ਦੇ। ਹਰ ਟਰਾਲੀ ਦੇ ਵਿੱਚ 10 ਦੀ ਔਸਤ ਲਾ ਲਓ, ਕਿੰਨਾ ਮੁਲਕ ਪਹੁੰਚਿਆ। ਸਾਡੇ ਉਹ ਭਰਾ ਵਾ ਜਿਨ੍ਹਾਂ ਹਲੇ ਜਾਣਾ ਵਾ, ਅਸੀਂ ਰੋਕੀ ਬੈਠੇ ਆ। 11 ਤਰੀਕ ਨੂੰ 1100 ਟਰਾਲੀ ਦਾ ਸਾਡਾ ਜਥਾ ਫਿਰੋਜ਼ਪੁਰ ਜ਼ਿਲ੍ਹੇ ਦਾ ਜਾ ਰਿਹਾ ਵਾ।
ਗੋਲਡਨ ਗੇਟ ਤੋਂ ਰਵਾਨਾ ਹੋਊਗਾ, ਜਿਸ ਦੀਆਂ ਤਿਆਰੀਆਂ ਪੂਰਨ ਤੌਰ ਤੇ ਮੁਕੰਮਲ ਕਰ ਲਈਆਂ ਗਈਆਂ ਵਾ। ਤੇ ਇਹਦੇ ਵਿੱਚ ਜਿਹੜੇ ਸੈਂਕੜੇ ਟਰਾਲੀਆਂ ਜਿਹੜੀਆਂ, ਹਜ਼ਾਰਾਂ ਕਿਸਾਨ ਜਿਹੜੇ ਆ, ਉਹ ਜਾ ਰਹੇ ਇਸ ਜਥੇ ਦੇ ਵਿੱਚ ਵੀ। ਤੇ ਉਸ ਤੋਂ ਬਾਅਦ ਵੀ ਜਿਹੜੀਆਂ ਵਾ ਲਾਮਬੰਦੀਆਂ ਕੀਤੀਆਂ ਜਾ ਰਹੀਆਂ ਵਾ। ਔਰ ਧਰਨਾ ਗਹਿਰੀ ਸਟੇਸ਼ਨ ਤੇ ਜਿਹੜਾ ਅੱਜ 77ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ, ਉੱਥੇ ਵੀ ਡਿਊਟੀਆਂ ਲੱਗੀਆਂ ਹੋਈਆਂ ਵਾ ਕਿਸਾਨ ਜਥੇਬੰਦੀਆਂ ਵੱਲੋਂ। ਤੇ ਸਾਡੇ ਸਾਥੀ ਜਿਹੜੇ ਆ ਕਿ 11 ਦਸੰਬਰ ਨੂੰ ਜਿਹੜਾ ਵਾ ਦੂਸਰਾ ਦਿੱਲੀ ਲਈ ਜਥਾ ਰਵਾਨਾ ਹੋਊਗਾ।
ਦੁਨੀਆ ਨੇ ਉਹਨੂੰ ਸਹਾਨੁਭੂਤੀ ਕਿਹੜੇ ਮੁੱਦੇ ਤੇ ਬੈਠਾ ਸੀ ਵੀ ਜਨ ਲੋਕਪਾਲ ਬਿੱਲ ਲੈ ਕੇ ਆਊਂਗਾ, ਸਰਕਾਰ ਕੋਲ ਮੰਗ ਮਨਾਊਂਗਾ।
ਉਹਨਾਂ ਦੇ ਪਿੱਛੇ
ਜਨ ਲੋਕਪਾਲ ਕਾਨੂੰਨ ਕੋਈ ਬਣਿਆ ਤੁਹਾਡੇ ਸਾਹਮਣੇ? ਨਹੀਂ ਭਰਾਵੋ।
ਡੰਗਰਾਂ ਨੂੰ ਪੱਠੇ
ਜਿਹੜਾ ਇੱਕ ਹੁੰਦਾ ਨਾ ਆਪਣੀ ਝੋਲੀ ਦੇ ਵਿੱਚ, ਉਹ ਅੱਜ ਕੱਲ੍ਹ ਉੱਥੇ ਸਰਚ ਮਾਰਿਓ ਕੀ ਕਰਨ ਡਿਆ ਬੰਦਾ। ਉਹਦੇ ਜਾਣ ਲਈ ਸਪੈਸ਼ਲ ਹੈਲੀਕਾਪਟਰ ਲੱਗਾ ਵਾ, ਜ਼ੈਡ ਸਿਕਿਉਰਟੀਆਂ ਵਾ, ਨਜ਼ਾਰੇ ਲੁੱਟਣ ਡਿਆ ਜਿਹਨੂੰ ਤੁਸੀਂ ਸਾਧੂ ਦੱਸਦੇ ਸੀ।
ਪੰਜਾਬ ਦੇ ਲੋਕਾਂ ਦਾ ਜਿਹੜਾ ਆਪਸੀ ਖਤਮ ਹੋ ਗਿਆ
ਉਹਦੇ ਨਾਲ ਇੱਕ 1.75 ਅੱਖ ਵਾਲਾ
ਤੇ ਹੁਣ ਵੇਖਣ ਦੇ ਵਿੱਚ ਆਇਆ, ਜਿਹੜੇ ਲੋਕ ਉੱਥੇ ਜਥੇਬੰਦ ਦੇ ਤੌਰ ਤੇ ਗਏ ਨੇ ਧਰਨਿਆਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਕੋਈ ਮੁਸ਼ਕਲ ਆਉਂਦੀ ਆ, ਕਿਸਾਨੀ ਕਿੱਤੇ ਦਾ ਕੋਈ ਕਾਰੋਬਾਰ ਆ, ਤੇ ਲੋਕ ਆਪ ਫੋਨ ਕਰਕੇ ਪੁੱਛਦੇ ਆ ਵੀ ਕੋਈ ਕੰਮ ਕਰਨ ਵਾਲਾ ਵਾ, ਪਾਣੀ ਲਾਉਣ ਵਾਲਾ, ਕਣਕ ਨੂੰ ਆਲੂ ਕਟਾਈ ਜਾਂ ਕੋਈ 100 ਕੰਮ ਹੁੰਦੇ ਆ।
ਫੜ ਕੇ ਢਾਹ ਲਿਓ। ਸਾਡਾ ਆਗੂ ਤੇ ਫੜ ਕੇ ਅਸੀਂ ਗੁੱਟੋਂ ਫੜ ਕੇ ਲਾਵਾਂਗੇ ਵੀ ਤੂੰ ਆਹ ਕਾਲਾ ਘਾਰਾ ਮਾਰਾ ਕਰ ਆਇਆ।
ਤੇ ਲੋਕ ਜਿਹੜੇ ਆਪ ਜਾ ਕੇ ਉੱਥੇ ਕਿਸੇ ਨੂੰ
ਸਮਝ ਸਾਰੀ ਆ, ਸੂਝ ਸਾਰੀ ਆ ਸਾਨੂੰ ਵੀ ਇਹ ਕੀ ਕਰਨ ਡਏ ਆ। ਠੀਕ ਆ, ਅੱਜ ਤਾਈਂ ਸਾਨੂੰ